ਆ ਮੈਂ ਕਿਹਦੇ ਨਾਲੋਂ ਲੱਗ ਰਿਹਾ ਹਾਂ ਜੀ ਇਹ ਮੇਰਾ ਫੋਨ ਆਇਆ ਚੌਥੇ ਮਹੀਨੇ ਮੇਰਾ ਨਾਮ ਡੇਗਰ ਇੰਡੀਆ ਦੀ ਵਿੱਚ ਮਾਲ ਲੋ ਕੇ ਕਿਹੜੀ ਕੰਪਨੀ ਦਾ ਫੋਨ ਹੈ ਨਾ ਵੀ ਬੋਸ ਕਿਦੋਂ ਆ ਚਾਹੀਏ ਚੌਥੇ ਮਹੀਨੇ ਫਿਰ ਤੁਸੀਂ ਕੰਪਲੇਂਟ ਕੀਤੀ ਸੀ ਪੁਲਿਸ ਦੀ ਹਾਂਜੀ ਸਾਈਬਰ ਜਦੋਂ ਫੋਨ ਫੋਨ ਆਇਆ ਤੁਹਾਨੂੰ ਕਿਹੜਾ ਫੋਨ ਲੱਗ ਗਿਆ ਹਾਂ ਇਹ 15 ਦਿਨ ਪਹਿਲਾਂ ਕਿੰਨੀ ਕੀਮਤ ਦਾ ਫੋਨ ਹੈ 12000 ਰੁਪਏ ਉਮੀਦ ਹੈਗੀ ਜਦੋਂ ਕੋ ਆ ਜਾਏਗੀ ਖਤਮ ਹੋ ਗਈ ਤਮਰੋ ਲੱਗ ਗਿਆ ਖੁਸ਼ ਹੋਣ ਦਾ ਠੀਕ ਕਹੋਗੇ ਐਸਐਸਪੀ ਸਾਹਿਬ ਬਹੁਤ ਵੱਧ ਗਿਆ ਕਿਹੜਾ ਮੋਬਾਈਲ ਆਨੇ ਦਾ ਮਿਲਦੀ ਹੈ ਨਹੀਂ ਚਲੋ ਮੇਰੇ ਕੋਲ ਸੋ ਦੇ ਕਰੀਬ ਫੋਨ ਉੱਤੇ ਗਿਆ ਅੱਜ ਸਾਡੀ ਬੜੀ ਵੱਡੀ ਗੱਲ ਹਾਂਜੀ ਇੱਕ ਵਾਰ ਫੋਨ ਦੱਸੀ ਮੇਰਾ ਨਾਮ ਪ੍ਰਦੀਪ ਕੁਮਾਰ ਪਿੰਡ ਮੇਰਾ ਪੰਜਾਬ ਦਾ ਕਿਹਦੇ ਫੋਨ ਗੋਣ ਮੈਨੂੰ ਮੇਰੇ ਬੱਚੇ ਨੂੰ 3-4 ਮਹੀਨੇ ਕਿੱਥੇ ਕੋਈ ਬੱਚਾ ਫੋਨ ਫੋਨ ਆਪਣਾ ਖੈਰ ਪੁੱਛੀ ਬੱਚਾ ਇਧਰ ਆਣੇ ਰੋਡ ਤੇ ਤਮਰੋ ਫੋਨ ਕਿਹੜੀ ਕੰਪਨੀ ਦਾ ਫੋਨ ਹੈ ਮੇਰਾ Oppo ਦਾ ਫੋਨ ਹੈ ਫੋਨ ਆਇਆ ਹੀ ਕੋਈ ਇਹ ਕਿੱਦਾਂ ਮਲਾਜਮ ਹੈ ਇਹਦਾ ਕੀ ਕਹਿੰਦੇ ਉਹ ਗੰਦੇ ਹੀ ਤੁਹਾਡਾ ਫੋਨ ਮੇਰੇ ਲੱਗਿਆ ਤੇ ਆ ਕੇ ਪੁਲਾ ਐਸਐਸਪੀ ਦਫਤਰ ਚਾਹ ਤੇ ਮਿਲ ਗਿਆ ਫੋਨ ਦਾ ਹਾਂਜੀ ਕਿੰਨੀ ਕੀਮਤ ਆਏ ਇਹ ਏ 60000 ਰੁਪਏ ਠੀਕ ਹੁਣ ਕੋਸ਼ਿਸ਼ ਹੋ ਕਹਿੰਦੇ ਹਾਂਜੀ ਆ ਲਗਭਗ ਤੁਸੀਂ ਦੇਖ ਸਕਦੇ ਕਿ ਅਸੀਂ ਜਿਹੜਾ ਹੈਗਾ ਜਿੰਨੇ ਵੀ ਲੋਕਾਂ ਦੇ ਪਹਿਲਾਂ ਮੋਬਾਈਲ ਘੁਮ ਹੋਏ ਸੀਗੇ ਉਹਨੂੰ ਟ੍ਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਾਲਾ ਜਿਹੜਾ ਹੈਗਾ ਸਾਈਬਰ ਸੈੱਲ ਐਸਐਚਓ ਟੈਕਨੀਕਲ ਟੀਮ ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀਗਾ ਇਹਦੇ ਚ ਅੱਜ 101 ਮੋਬਾਈਲ ਫੋਨ ਲਗਭਗ ਜਨਾ ਦੀ ਅਨੁਮਾਨਤ ਕੀਮਤ 50 ਲੱਖ ਤੋਂ ਵੱਧ ਹੈਗੀ ਆ ਅਸੀਂ ਸਾਰੇ ਜਿਹੜਾ ਹੈਗੇ ਸਾਰਿਆਂ ਨੂੰ ਡਿਸਟ੍ਰੀਬਿਊਟ ਕਰੇ ਹੈਗੇ ਇਹਨਾਂ ਦੇ ਅਸੀਂ ਉਹਨਾਂ ਸਹਿ ਉਹ ਬੁਲਾਏ ਹੈਗੇ ਐਂਡ ਜਿਹੜਾ ਹੈਗਾ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਨ ਪਰਸਨ ਜਿਹੜਾ ਹੈਗਾ ਹੈਂਡਓਵਰ ਕਰੇ ਹੈਗੇ ਸਰ ਕਿਹੜੇ ਕਿਹੜੇ ਇਨਕੁਏਸ਼ਨ ਤੋਂ ਪੰਜਾਬ ਤੋਂ ਬਾਹਰ ਉਹ ਟਰੇਸ ਕੀਤੇ ਗਏ ਦੇਖੋ ਆ ਜਿਹੜੇ ਜਿਆਦਾਤਰ ਫੋਨ ਜਿਹੜੇ ਹੈਗੇ ਪੰਜਾਬ ਦੇ ਵਿੱਚ ਜਿਹੜੇ ਟਰੇਸ ਹੋਏ ਸੀਗੇ ਜਿਨ੍ਹਾਂ ਦੇ ਫੋਨ ਗੁੰਮ ਹੋ ਗਏ ਸੀਗੇ ਚੋਰੀ ਹੋ ਗਏ ਸੀਗੇ ਇਸ ਤੋਂ ਇਲਾਵਾ ਜਿਹੜੇ 올 ਰੈਡੀ ਤੇ ਸਨੇਚਿੰਗ ਦੇ ਫੋਨ ਹੈ ਉਹ ਵੀ ਅਸੀਂ ਪਹਿਲਾਂ ਵੀ ਉਹ ਵਾਪਸ ਦੇ ਚੁੱਕੇ ਗਏ ਤਾਂ ਜਿਆਦਾਤਰ ਉਹ ਫੋਨ ਨੇ ਜਿਹੜੇ ਲੋਸਟ ਫੋਨ ਇਨ ਜਨਰਲ ਹੁੰਦੇ ਨੇ ਉਹ ਅਸੀਂ ਜਿਹੜਾ ਹੈਗਾ ਸਪੈਸ਼ਲ ਅਫਰਟ ਸਾਡੀ ਟੀਮ ਨੇ ਕੀਤਾ ਹੈਗਾ ਐਂਡ ਇਸ ਕਰਕੇ ਅਸੀਂ ਸਾਰੇਆਂ ਨੂੰ ਇਸ ਕਰਕੇ ਜਿਹੜਾ ਹੈਗਾ ਦੀਵਾਲੀ ਤੋਂ ਪਹਿਲਾਂ ਜਿਹੜਾ ਅਸੀਂ ਅਸੀਂ ਸੋਚਿਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਦੇ ਦੇ ਦਿੱਤਾ 101 ਮੋਬਾਈਲ ਸੀ ਫਿਰ ਵੀ ਸੀ ਗਰੋ ਵੀ ਹੋਏਗਾ ਕੋਈ ਨਾ ਕੋਈ ਜਿੱਦਾਂ ਟ੍ਰੇਸ ਕੀਤਾ ਕੋਈ ਨਾ ਕਿਸ ਤਰ੍ਹਾਂ ਫੜਿਆ ਵੀ ਉਹ ਸਾਰੀ ਸਾਰੀ ਚੀਜ਼ਾਂ ਉਹ ਅਸੀਂ ਉਹਨੂੰ ਦੇਖ ਰਹੇ ਹਾਂਗੇ ਤੁਸੀਂ ਸਾਰੀ ਚੀਜ਼ਾਂ ਅਸੀਂ ਉਹਨੂੰ ਦੇਖ ਰਹੇ ਹੈਗੇ ਕਿ ਕੀ ਕੀ ਹੈਗਾ ਜਿਹਦੇ ਵਿੱਚ ਕਈ ਕੇਸਾਂ ਦੇ ਵਿੱਚ 올 ਰੈਡੀ ਅਸੀਂ ਅਰੈਸਟਾ ਵੀ ਪਾਈਆਂ ਨੇ ਉਹ ਕਾਫੀ ਅਸੀਂ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈ ਉਹ ਅਸੀਂ ਕਰ ਰਹੇ ਹਾਂ। ਮਤਲਬ ਕਿ ਸਰ ਕ੍ਰਾਈਮ ਕਦੀ ਛੁਪਦਾ ਨਹੀਂ। ਉਹ ਆਜਕਲ ਦੇਖੋ ਬੜਾ ਬੜਾ ਈਜ਼ੀ ਹੈ ਐਟੈਕ ਮੋਬਾਈਲ ਨੂੰ, ਡੇਸ਼ ਕਰਨਾ ਮੋਬਾਈਲ ਨੂੰ ਜਿਹਨੂੰ ਕਹਿੰਦੇ ਆਪਾਂ ਅਗਰ ਕੋਈ ਵੀ ਕ੍ਰਾਈਮ ਹੋ ਜਾਂਦਾ ਹੈ ਤਾਂ ਆਜਕਲ ਟੈਕਨੀਕਲ ਜਿਹੜੇ ਟੂਲਸ ਹੈ ਅਤੇ ਜਿਹੜੀ ਹੈਗੀ ਟੈਕਨੋਲੋਜੀ ਹੈ ਉਹਦੇ ਮਾਧਿਅਮ ਨਾਲ ਹੀ ਅਸੀਂ ਵਿਟਿਗ ਕਰ ਸਕਦੇ ਹਾਂ। ਤਾਂ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਹੈਗੀ ਕਿ ਅਗਰ ਉਹ ਇਹੋ ਜਿਹਾ ਕੋਈ ਕ੍ਰਾਈਮ ਕਰਦੇ ਤਾਂ ਫੜੇ ਜਾਣਗੇ, ਇਸ ਵਿੱਚ ਕੋਈ ਦੋਸ਼ ਨਹੀਂ। ਅੱਛਾ ਇਸ ਤੋਂ